ਉਹ ਯਾਰ ਆ ਪਤਾ ਨਹੀਂ ਕਿੱਧਰ ਫਸਾਤਾ ਯਾਰ ਉਸਤਾਦ ਨੇ ਵੀ ਯਾਰ, ਐਵੇਂ ਹੀ ਆ ਗਿਆ ਮੈਂ ਉਸਤਾਦ ਕੋਲ। ਆਣ ਕੇ ਵੀ ਸਿੱਧਾ ਗੱਡੀ ਧਵਾਉਣ ਤੇ ਲਾਤਾ। ਉਹ ਬੰਦਾ ਗੱਡੀ ਮਾੜੀ ਮੋਟੀ ਚਲਾਉਣ ਚਲਾਉਣ ਦਾ ਵੇ ਤੇ ਧਵਾਉਣ ਹੀ ਲੱਗ ਗਿਆ ਵਾ। ਉਹ ਬੰਦਾ ਚਾਹ ਪਾਣੀ ਸਮੋਸਾ ਸਮੋਸਾ ਹੀ ਪੁੱਛ ਲਵੇ।
ਅੱਜ ਤੇ ਗੱਡੀ ਸਾਫ਼ ਹੀ ਹੋ ਜਾਣੀ ਅੱਜ। ਦਿਨਾ ਤੈਨੂੰ ਮੈਂ ਚਾਹ ਸਮੋਸੇ। ਓਏ ਇਹੀ ਤੇ ਯਾਰੀਆਂ ਹੁੰਦੀਆਂ ਵਾ, ਉਸਤਾਦ ਆ ਤੇਰਾ ਮੈਂ ਉਸਤਾਦ।
ਯਾਰ ਬੰਦਾ ਯਾਰ ਤੈਨੂੰ ਪਤਾ ਨੀ ਉਸਤਾਦ ਯਾਰ ਭੁੱਖੇ ਆਈਦਾ ਯਾਰ ਘਰੋਂ, ਖਵਾ ਪਿਆ ਦਿਆ ਕਰੋ ਬੰਦੇ ਨੂੰ।
ਰੋਟੀ ਤੇ ਮੈਨੂੰ ਆਪ ਨੂੰ ਨਹੀਂ ਮਿਲੀ ਸਵੇਰ ਦੀ।
ਯਾ ਸਹੀ ਆ ਭਰਾਵਾ, ਸਰ ਗਿਆ ਤੁਹਾਡਾ ਵੀ।
ਤੂੰ ਯਾਰ ਮੇਰੀ ਗੱਲ ਸੁਣ, ਹੁਣ ਆ ਇੱਧਰਲਾ ਟਾਇਰ ਕਰਕੇ ਉੱਧਰ ਵੀ ਕਰਦੀ।
ਹਾਂ।
ਯਾਰ ਤੇਰਾ ਜ਼ਿਆਦਾ ਕੰਮ ਨੀਗਾ, ਬਸ ਟਾਇਰ ਸਾਫ਼ ਕਰਨੇ ਆ, ਸ਼ੀਸ਼ੇ ਸਾਫ਼ ਕਰਨੇ ਆ ਤੇ ਤਾਕੀਆਂ ਸਾਫ਼ ਕਰਨੀਆਂ ਵਾ, ਬੋਨਟ ਸਾਫ਼ ਕਰਨਾ ਵਾ ਤੇ ਪਿਛਲੀ ਡਿੱਗੀ ਸਾਫ਼ ਕਰਨੀ।
ਹਾਂ। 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 ਉਸਤਾਦ ਫੇਰ ਪੂਰੀ ਗੱਡੀ ਕਰ ਦਿੰਨਾ ਵਾ।
ਯਾਰ ਇੰਨਾ ਕੋਈ ਤੇ ਕੰਮ ਆ, ਕਰ ਨਹੀਂ ਸਕਦਾ ਫਿਰ।
ਯਾਰ ਤੂੰ ਜਿੰਨੀਆਂ ਗੱਲ ਦੱਸਤੀ ਆ ਨਾ, ਇੰਨੇ ਚ ਤਾਂ ਪੂਰੀ ਗੱਡੀ ਹੋ ਜਾਣੀ ਆ।
ਚੱਲ ਫਿਰ ਭਰਾ ਨੀ, ਉਸਤਾਦ ਆ ਤੇਰਾ ਮੈਂ।
ਉਹ ਯਾਰ ਕਰ ਦਿੰਨਾ ਵਾ, ਚੱਲ ਯਾਰ ਫੇਰ ਕੀ ਆ ਯਾਰ। ਆ ਆਪ ਕੁਛ ਕਰਦਾ ਨੀ ਗਾ ਤੇ ਕੰਮ ਵਾਧੂ ਤੇ ਦਾਦਾ ਰਹਿੰਦਾ ਜਦੋਂ ਦੇਖ ਲਾ। ਉਸਤਾਦ।
ਹਾਂ।
ਯਾਰ ਜਦੋਂ ਗੱਡੀ ਆਈ ਸੀ ਨਾਲ ਸ਼ੀਸ਼ੇ ਵੀ ਤੂੰ ਲਿਆਂਦੇ ਸੀਗੇ?
ਨਹੀਂ ਨਹੀਂ, ਏਜੰਸੀ ਵਾਲੇ ਦੇ ਕੇ ਆਏ ਸੀ ਘਰ, ਘਰ ਦੇ ਕੇ ਗਏ ਸੀ, ਕਹਿੰਦੇ ਭਾਈ ਲਾ ਲਿਓ ਆਪੇ। ਉਹ ਕਿੱਦਾਂ ਦਾ ਯਾਰ ਤੇਰਾ ਦਿਮਾਗ ਆ ਯਾਰ, ਸ਼ੀਸ਼ੇ ਨਾਲ ਹੀ ਹੋਣੇ ਯਾਰ ਗੱਡੀ ਤੇ, ਦੱਸ ਇੰਨੇ ਪੈਸੇ ਲਾਏ ਯਾਰ, ਹੱਦ ਹੋਈ ਪਈ ਤੇਰੇ ਵਾਲੀ ਯਾਰ।
ਅੱਛਾ। ਸਾਰੇ ਗੱਲ ਦੱਸੀ, ਟਾਇਰ ਤੂੰ ਆਪ ਪਵਾਏ ਸੀਗੇ?
ਹਾਂ ਹਾਂ। ਨਹੀਂ, ਉਹ ਵੀ ਘਰੇ ਦੇ ਕੇ ਗਏ ਸੀ, ਕਹਿੰਦੇ ਲਾ ਲਿਓ ਆਪੇ। ਟਾਇਰ ਮੈਂ ਆਪ ਹੀ ਫਿੱਟ ਕੀਤੇ ਬਾਅਦ ਘਰੇ।
ਉਹ ਨਹੀਂ ਉਹ ਤੇ- ਅੱਛਾ।
ਆਹੋ, ਸੋਫੇ ਵਾਲੇ ਕਮਰੇ 'ਚ ਕੀਤੇ ਸੀ, ਸੋਫੇ ਤੇ ਰੱਖ ਕੇ ਗੱਡੀ। ਇਹ ਡੱਬੇ 'ਚ ਬੰਦ ਆਈ, ਟਾਇਰ ਵੀ ਬੰਦ ਹੀ ਆਏ। ਯਾਰ ਗੱਡੀ ਨਵੀਂ ਲਿਆਂਦੀ, ਸਾਰਾ ਕੁਝ ਉਦਾਂ ਹੀ ਹੋਣਾ ਵਾ। ਜਾ ਯਾਰ
ਉਸਤਾਦ ਯਾਰ ਇਹ ਭਜਾਈ ਕਿੰਨੀ ਆ ਤੂੰ ਇਹ ਦੱਸ ਹੁਣ।
ਇਹ ਨਾ ਚੀਜ਼ਾਂ ਪੁੱਛ, ਇਹ ਨਾ ਚੀਜ਼ਾਂ ਪੁੱਛ, ਕਿਉਂਕਿ ਮੈਨੂੰ ਆਉਂਦੀ ਨਹੀਂ ਨਾ ਗੱਡੀ।
ਕਿਉਂ? ਕੀ? ਉਹ ਫਿਰ ਲਿਆਂਦੀ ਕਾਹਤੋਂ ਆ? ਦਿਖਾਉਣ ਨੂੰ ਕਿ ਗੱਡੀ ਆ?
ਮੈਨੂੰ ਮਾਰਿਆ ਕਿਸੇ ਨੇ ਮਿਹਣਾ, ਕਹਿੰਦਾ ਤੂੰ ਗੱਡੀ ਨਹੀਂ ਲਿਆ ਸਕਦਾ।
ਹਾਂ। ਹਾਂ, ਅਗਲੇ ਦਿਨ ਗੱਡੀ ਲੈ ਆਇਆ।
ਅਗਲੇ ਦਿਨ ਗੱਡੀ ਖਿਲਾਰਤੀ, ਭਾਵੇਂ ਚਲਾਣੀ ਨਹੀਂ ਆਉਂਦੀ, ਖੜੀ ਆ ਅੰਦਰ, ਪਰ ਤਾਂ ਵੀ ਮਿਹਣਾ ਮਾਰਿਆ ਉਸਤਾਦ ਮੈਨੂੰ ਕਿਸੇ ਨੇ।
ਉਹ ਉਹ ਜਾ ਯਾਰ ਉਸਤਾਦ, ਫਿਰ ਤੂੰ ਗੱਡੀ ਦੂਜੀ ਲਿਆਉਣੀ ਸੀਗੀ ਖਿਡੌਣੇ ਵਾਲੀ।
ਗੱਡੀਆਂ ਯਾਰ ਬਹੁਤ ਆ ਮੇਰੇ ਤੋਂ, ਇਹ ਤੇ ਮੈਂ ਉਦਾਂ ਮਾੜਾ ਜਿਹਾ ਟੋਰ ਜਿਹਾ ਮਾਰੀਦਾ ਵਾ।
ਵੇ ਯਾਰ।
ਗੱਡੀਆਂ ਬਹੁਤ ਪਈਆਂ ਮੇਰੇ ਤੋਂ ਅੰਦਰ, ਰਿਮੋਟ ਕੰਟਰੋਲ ਜਿਹੜੀਆਂ ਰਿਮੋਟ ਵਾਲੀਆਂ ਨਹੀਂ ਹੁੰਦੀਆਂ, ਉਹ ਬਹੁਤ ਗੱਡੀਆਂ ਪਈਆਂ ਮੇਰੇ ਤੋਂ।
ਯਾਰ ਟੋ ਹਾਂ ਹਾਂ। ਅੱਛਾ।
ਗੱਪਾਂ ਹੀ ਆ, ਇਹਨੂੰ ਗੱਪਾਂ ਹੀ ਛੱਡਣੀਆਂ ਆਪਾਂ।
ਉਸਤਾਦ ਯਾਰ ਜ- ਉਸਤਾਦ ਯਾਰ ਜਦੋਂ ਗੱਡੀ ਧੋਤੀ ਖਵਾ ਪਲਾਉਂਗਾ ਯਾਰ।
ਹਾਂ ਹਾਂ, ਇੱਧਰ ਆ ਪਹਿਲਾਂ।
ਹਾਂ।
ਭਰਾਵਾ ਮੈਂ ਤੈਨੂੰ ਦੱਸਣ ਡਿਆ, ਮੈਨੂੰ ਤਾਂ ਆਪ ਨੂੰ ਨੀ ਕੁਛ ਮਿਲਿਆ, ਤੇ ਤੂੰ ਹੈਗੇ ਦਸ ਵੀਹ ਰੁਪਏ ਚਾਹ ਪੀਣ ਵਾਸਤੇ।
ਮੈਂ ਤਾਂ ਹੈ ਨਹੀਂ ਭਰਾਵਾ।
ਉਹ ਮੈਂ ਤੇ ਭਾਲਣ ਡਿਆ ਸੀ ਤੇਰੇ ਤੋਂ ਹੋਣੇ ਪੈਸੇ ਯਾਰ।
ਮੈਂ ਤਾਂ ਹੈ ਨਹੀਂ ਕਿ ਭਰਾ, ਤੂੰ ਹੀ ਖਵਾਉਂਗਾ ਜੋ ਖਵਾਉਂਗਾ।
ਏਦਾਂ ਕਰ ਸਾਰੀ ਗੱਡੀ ਚਮਕਾ ਦੇ
ਹਾਂ, ਬਰਗਰ ਖਵਾਉਂਗਾ ਯਾਰ।
ਯਾਰ। ਫੇਰ ਉਹ ਫਿਰ ਟੋਕ ਟੋਕਦਾ ਫਿਰ ਤੂੰ ਉਸਤਾਦ ਨੂੰ ਟੋਕਦਾ, ਟੋਕਦਾ ਕਿ ਨਹੀਂ ਟੋਕਦਾ?
ਉਹ ਉਹ ਸੋ- ਉਹ ਭਾਈ ਯਾਰ ਗਲਤੀ ਹੋ ਗਈ, ਦੱਸਿਓ।
ਟੋਕਦਾ।
ਹਾਂਜੀ, ਗਲਤੀ ਹੋ ਗਈ।
ਸਗੋਂ ਯਾਰ ਮੇਰੀ ਗੱਲ ਸੁਣ, ਸਗੋਂ ਵੇਖ ਤੂੰ ਕੰਮ ਕੀਤਾ ਵਾ, ਤੂੰ ਬਰਗਰ ਖਵਾ ਮੈਨੂੰ ਸਗੋਂ।
ਹੂੰ। ਮੈਂ ਖਵਾਵਾਂ?
ਲੈ ਉਸਤਾਦ ਆ ਤੇਰਾ ਮੈਂ।
ਯਾਰ ਕੰਮ ਕਿੰਨੇ ਕਰਨਾ? ਮੈਂ ਕੀਤਾ ਨਾ, ਦੱਸ। ਪਹਿ- ਪਹਿਲੇ ਗੱਲ ਸੁਣੋ, ਕੰਮ ਮੈਂ ਕੀਤਾ ਨਾ।
ਤੂੰ ਕੀਤਾ ਨਾ? ਹਾਂ। ਹੂੰ।
ਯਾਰ ਜਿਹੜਾ ਥੱਕਿਆ ਬੰਦਾ ਉਹ ਖਵਾ- ਉਹ ਖਾਊਗਾ ਕਿ ਜਿਹੜਾ ਜਿਹੜਾ ਥੱਕਿਆ ਨਹੀਂਗਾ ਕਿ ਉਹ ਖਾਊਗਾ?
ਮੇਰੀ ਗੱਲ ਸੁਣ, ਤੂੰ ਕਹਿਣਾ ਨਾ ਟਾਇਰ ਆਏ ਉੱਥੋਂ, ਉਹ ਆਇਆ ਉੱਥੋਂ, ਸ਼ੀਸ਼ੇ ਆਏ ਉੱਥੋਂ, ਇੰਨੀ ਤੂੰ ਗੱਪ ਮਾਰੀ ਆ, ਉਸ ਹਿਸਾਬ ਨਾਲ ਤੇ ਫਿਰ ਮੈਂ ਥੱਕ ਹੀ ਗਿਆ।
ਹਾਂ। ਹਾਂ। ਹੂੰ। ਹੂੰ। ਉਹ ਜਾ ਭਰਾਵਾ, ਬੱਸ ਕਰ।
ਉਹ ਜਾ ਯਾਰ, ਸਾਫ਼ ਕਰ ਭਰਾਵਾ।
ਜਲਦੀ ਕੰਮ ਹੋਵੇ ਤੇ ਜਾਵਾਂ ਭਰਾਵਾ।
ਕੱਟ ਓਏ ਕੱਟ ਕਰ ਦੇ ਸਾਰੇ ਸਾਫ਼।
ਉਸਤਾਦ ਯਾਰ, ਆ ਤੂੰ ਆਹ ਕਾਹਤੋਂ ਲਵਾਇਆ ਯਾਰ?
ਕੀ?
ਆ ਸਟicker।
ਇਹ ਸਟicker ਨੀਗਾ, ਇਹ ਮੇਰੀ YouTube ਦੀ ਆਈਡੀ ਆ ਆਪਣੀ।
ਉਹ ਯਾਰ ਆਈਡੀ ਤਾਂ ਹੈਗੀ, ਤੈਨੂੰ ਕਿਹੜਾ ਕੋਈ ਫੋਲੋ ਫੋਲੋ ਕਰਦਾ ਯਾਰ?
ਯਾਰ ਫੋਲੋ ਬਹੁਤ ਜਾਣੇ ਕਰਦੇ ਆ, ਜਦੋਂ ਕੋਈ ਲੋਕੀ ਫੋਲੋ ਕਰਨ ਲੱਗਦੇ ਆ ਉਦੋਂ ਆਪਾਂ ਗੱਡੀ ਭਜਾ ਲਈਦੀ ਆ।
ਹਾਂ, ਉਹ ਜ- ਉਹ ਜਾ ਯਾਰ।
ਇਹ ਟੋਰ ਆ, ਆਪਾਂ ਫੀਲਿੰਗ ਲਈਦੀ ਆ ਉਹੀ ਆ ਮੰਤਰੀਆਂ ਵਾਲੀ, ਮਿੰਟੋ ਮਿੰਟ ਗੱਡੀ ਭਜਾ ਲਈਦੀ ਆ ਆਪਾਂ, ਮਿੰਟ ਲਾਈਦਾ
ਉਹ ਉਹ ਜਾ ਯਾਰ, ਤੈਨੂੰ ਕਿਹੜਾ ਕੋਈ ਪੁੱਛਦਾ ਵਾ?
ਆ। ਤੈਨੂੰ ਬੜਾ ਪੁੱਛਦਾ ਨਾ ਕਿਤੇ।
ਯਾਰ ਮੈਨੂੰ ਪੁੱਛਦਾ ਤਰਨ, ਮੈਂ ਗੱਡੀ ਸਾਫ਼ ਕਰਨ ਆਇਆ ਤੇਰੀ।
ਆ ਮੈਂ ਹੀ ਪੁੱਛਦਾ।
ਤੇਰੀ ਭਰਾ ਟੋਰ ਆ ਭਰਾ ਤੇਰੇ ਯਾਰ ਦੀ, ਤੇਰੇ ਸ਼ਾਗਿਰਦ ਦੀ।
ਮਿੱਤਰੋ ਫੋਲੋ ਕਰ ਲਿਓ, ਨਹੀਂ ਤੇ ਮੈਂ ਇਹਦੇ ਛੱਡਣੀਆਂ ਵਾ ਜੇ ਤੁਸੀਂ ਫੋਲੋ ਨਾ ਕੀਤਾ ਤੇ, ਠੀਕ ਆ ਨਾ?
ਅਰੇ ਯਾਰ ਤੂੰ ਮੇਰੇ ਕਾਹਤੋਂ ਸੁੱਟਣੀ ਆ ਯਾਰ?
ਯਾਰ ਤੇਰੇ ਸੁੱਟਣੀਆਂ ਜੇ ਉਹਨਾਂ ਨੇ ਮੈਨੂੰ ਫੋਲੋ ਨਾ ਕੀਤਾ ਤੇ।
ਉਹ ਜਾ ਭਰਾਵਾ ਤੂੰ ਭਰਾ, ਆ ਆ ਕੀ ਚੀਜ਼ ਆ ਯਾਰ, ਤੂੰ ਆ ਦੱਸ।
ਕੀ?
ਆ ਚੀਜ਼ ਯਾਰ, ਇਹ ਕੀ ਆ?
ਇਹ ਨਾ ਜਦੋਂ ਜਿੱਦਾਂ ਮਤਲਬ ਮੈਂ ਗੱਡੀ ਚਲਾਉਣ ਦਿਆਂ, ਕੁੱਤੇ ਕੱਤੇ ਪੈ ਗਏ ਮੈਨੂੰ, ਇਹ ਸੋਟੀ ਰੱਖੀ ਉਹਨਾਂ ਵਾਸਤੇ, ਸੋਟੀ ਮਾਰਦੀ ਦੀ ਫਿਰ।
ਹੂੰ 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 ਉਸਤਾਦ ਤੂੰ ਆ ਦੇਖ ਯਾਰ, ਗੱਡੀ 'ਚ ਕੋਈ ਬੈਠਾ ਓਏ, ਆ ਆ ਦੇਖ।
ਉਹ ਭਰਾਵਾ ਓਏ ਦਿਮਾਗ ਦਿਆ ਮੋਟਿਆ, ਉਹ ਭਰਾਵਾ ਮਾਸਕ ਆ ਮਾਸਕ,
ਹਾਂ। ਓਏ ਇਹ ਕਾਹਤੋਂ ਲਾਇਆ ਵਾ ਤੂੰ?
ਤੇਰੇ ਅੱਗੇ ਮਗਰ ਪੈ ਜਾਂਦੇ ਆ ਆਟੋਗ੍ਰਾਫ ਨੂੰ, ਤਾਂ ਕਰਕੇ ਡਰਾਉਣ ਵਾਸਤੇ ਆ ਉਹਨਾਂ ਨੂੰ।
ਉਹ ਜਾ ਭਰਾ, ਚੱਲ ਉਰੇ ਆ, ਉਰੇ ਆ।
ਹਾਂ ਹਾਂ, ਇੱਕ ਤੇ ਹੁਣ ਯਾਰ ਤੇਰੀ ਨਹੀਂ ਸਮਝ ਆਉਂਦੀ ਮੈਨੂੰ।
ਆ ਕੀ ਚੀਜ਼ ਆ? ਆ ਚੀਜ਼ ਆ, ਆ ਵਾਲੀ
ਕੀ ਇਹ ਟਾਵਰ ਲਾਏ ਆ, ਜਦੋਂ ਗੱਡੀ ਚੱਲਦੀ ਆ ਨਾ, ਉਹ ਗੱਡੀ ਮਤਲਬ ਗਾਣੇ ਗੂਣੇ ਸੁਣਦੀ ਆ, ਇਹ ਵਾਈਫਾਈ ਵਾਲੇ ਟਾਵਰ ਲੱਗੇ ਤੇ।
ਕਾਤ? ਹਾਂ ਹਾਂ, ਅੱਛਾ।
ਹਾਂ, ਜਦੋਂ ਵਿੱਚ ਬਹਿਣਾ ਵਾ ਛੱਤ ਪੱਟਣੀ ਪੈਂਦੀ ਆ।
ਹੂੰ ਕਾਹਤੋਂ?
ਭਰਾਵਾ ਖੋਲਾਂਗੇ ਤੇ ਫੇਰ ਹੀ ਅੰਦਰ ਜਾਵਾਂਗੇ, ਇਦਾਂ ਖੋਲਣ ਵਾਸਤੇ ਆਏ। ਕਿੱਦਾਂ ਦਾ ਯਾਰ ਬੰਦਾ ਯਾਰ, ਯਾਰ ਜਾ ਯਾਰ।
ਅੱਛਾ ਉਸਤਾਦ ਯਾਰ ਚੱਲ ਉਰੇ ਆ।
ਹਾਂ ਯਾਰ,
ਯਾਰ ਆ ਕੀ ਚੀਜ਼ ਵਾ? ਆ ਵਾਲੀ ਆ ਕੀ ਚੀਜ਼ ਵਾ?
ਨਹੀਂ ਤੂੰ ਦੱਸ ਇਹ ਕੀ ਚੀਜ਼ ਆ, ਦੱਸ ਦੱਸ ਕੀ ਚੀਜ਼ ਆ ਮੈਨੂੰ ਦੱਸ ਪਹਿਲਾਂ।
ਯਾਰ ਪਤਾ ਨੀ ਯਾਰ ਆ ਕੀ ਚੀਜ਼ ਆ, ਪਤਾ ਨੀ
ਤੈਨੂੰ ਕੀ ਲੱਗਦਾ ਇਹ ਕੀ ਆ?
ਯਾਰ, ਇਹ ਮੈਨੂੰ ਲੱਗਦਾ ਖਰੇ ਓਦਾਂ ਹੀ ਆ, ਸ਼ੋਲ ਹੀ ਆ।
ਇਹ ਹੈਗੇ ਆ, ਇਹ ਚ ਰੱਖੀਦੇ ਆ ਬਦਾਮ।
ਜਾ ਓ ਜਾ ਭਰਾਵਾ।
ਵੇਖ ਯਾਰ, ਜਦੋਂ ਮੈਨੂੰ ਲੱਗਦੀ ਭੁੱਖ, ਏਦਾਂ ਮੈਂ ਸ਼ੀਸ਼ਾ ਕਰਦਾ ਥੱਲੇ, ਨਾਲੇ ਬਦਾਮ ਖਾਦੇ, ਚੱਲ ਵੇ।
ਹਾਂ ਹਾਂ, ਹੂੰ।
ਉਹ ਜਾ- ਨਹੀਂ, ਇਹ ਮਜ਼ਾਕ ਨਾ ਕਰ, ਸੱਚੀ ਸੱਚ ਦੱਸ ਯਾਰ।
ਯਾਰ ਸ਼ੀਸ਼ੇ ਆ, ਗੱਡੀ ਆ, ਸ਼ੀਸ਼ੇ ਆ ਭਰਾਵਾ ਵੇਖਣ ਵਾਸਤੇ। ਹੁਣ ਤੂੰ ਨਹੀਂ ਮੰਨਦਾ ਤੇ ਯਾਰ ਫਿਰ ਤੈਨੂੰ ਇਦਾਂ ਹੀ ਕਹਿਣਾ ਵਾ।
ਓਏ ਸ਼ੀਸ਼ੇ ਆ।
ਹੋਰ।
ਯਾਰ ਪਰ ਗੰਦੇ ਬੜੇ ਕੀਤੇ ਹੋਏ ਯਾਰ ਤੂੰ।
ਆਹ ਗੰਦੇ ਕੀਤੇ ਤੇ
ਆ ਕੀ ਯਾਰ, ਆ ਚੀਜ਼, ਆ ਕੀ ਚੀਜ਼ ਵਾ?
ਕੀ?
ਆਹ ਵਾਲੀ, ਆਹ ਵਾਲੀ।
ਫੇਰ ਫੇਰ ਉਹ ਫੇਰ ਉਹ ਮਤਲਬ ਤੂੰ ਹਟਣਾ ਨਹੀਂ ਹਨਾ, ਪੁੱਛੀ ਜਾਣਾ ਹਨਾ ਮਤਲਬ।
ਯਾਰ- ਯਾਰ ਹੁਣ ਪੁੱਛਣਾ ਹੀ ਆ, ਜਦੋਂ ਨਹੀਂ ਪਤਾ ਯਾਰ ਸਾਨੂੰ। ਦੱਸ ਮੇਰਾ ਭਰਾ ਹੈ।
ਯਾਰ ਇਹ ਇਹ ਵਾਈਪਰ ਆ, ਮਤਲਬ ਸ਼ੀਸ਼ਾ ਸਾਫ਼ ਕਰਨ ਵਾਸਤੇ।
ਅੱਛਾ, ਉਹ ਇੰਨੇ ਵਾਈਪਰ ਪਰ।
ਆਹੋ, ਕਿੰਨੇ ਆ? ਦੋ ਵਾਈਪਰ ਆ।
ਅੱਛਾ, ਚੱਲ ਉਰੇ ਆ ਹੁਣ।
ਯਾਰ ਇੱਕ ਤੇ ਤੂੰ ਅੱਜ ਗੱਡੀ ਕਰਾਤੀ ਸਾਫ਼।
ਯਾਰ ਆ ਕੀ ਚੀਜ਼ ਆ? ਆ ਕੀ ਚੀਜ਼ ਆ?
ਕੀ
ਆ
ਇਹ ਇਹ ਯਾਰ ਗੱਡੀ ਦਾ ਜਦੋਂ ਆਪਾਂ ਮਤਲਬ ਰੀਬਨ ਰੂਬਣ ਜਾਂ ਜਾਂ ਮਤਲਬ ਸਗਨ ਸੁਗਨ ਪੈ ਗਿਆ ਜਾਂ ਗੱਡੀ ਗੁੱਡੀ ਖੜਨੀ ਵਿਆਹ ਵਿਊਹ ਤੇ ਕਿਤੇ, ਤਾਂ ਕਰਕੇ ਇਹ ਲਾਇਆ ਵਾ, ਨਜ਼ਰ ਨੁਜ਼ਰ ਨਹੀਂ ਲੱਗਦੀ ਤੇਰੇ ਵਰਗੇ ਦੀ।
ਹਾਂ। ਹਾਂ। ਹੂੰ। ਅੱਛਾ, ਠੀਕ ਆ।
ਆਹ
ਯਾਰ ਆਹ ਕੀ ਚੀਜ਼ ਵਾ? ਆ ਆ ਇਹ ਕੀ ਚੀਜ਼ ਆ?
ਕਿਹੜੀ?
ਅੱਖਾਂ ਵਾ ਗੱਡੀ, ਅੱਖਾਂ ਗੱਡੀ ਦੇਖਦੀ ਆ।
ਯਾਰ ਇਹ ਕੋਈ ਬੰਦਾ ਵਾ ਯਾਰ, ਕਿੱਦਾਂ ਦੀਆਂ ਯਾਰ ਤੂੰ ਗੱਲਾਂ ਕਰਦਾ ਭਰਾਵਾ। ਲਾਈਟਾਂ ਵਾ ਇਹ।
ਯਾਰ ਇਹ ਕਿੱਧਰ ਦੀਆਂ ਲਾਈਟਾਂ ਵਾ ਯਾਰ?
ਇਹ ਯਾਰ ਲਾਈਟਾਂ ਜਦੋਂ ਮੰਨ ਲਾ ਹਨੇਰੇ 'ਚ ਆਪਾਂ ਨਿਕਲਣਾ ਗੱਡੀ ਲੈ ਕੇ, ਇਹ ਲਾਈਟਾਂ ਵਾ, ਹਨੇਰੇ 'ਚ ਆਪਾਂ ਨੂੰ ਦਿਖਦਾ ਅੱਗੇ, ਰੋਸ਼ਨੀ ਕਰਦੀਆਂ ਇਹ।
ਹੂੰ। ਉਹ ਉਹ ਜਾ ਯਾਰ, ਇੰਨੀਆਂ ਯਾਰ ਇੰਨੀਆਂ ਲਾਈਟਾਂ ਕਾਹਤੋਂ ਲਵਾਈਆਂ ਤੂੰ ਯਾਰ, ਦੱਸ।
ਇੱਧਰ ਪੇਂਡੂ ਨਾ। ਉਹ ਯਾਰ ਮੈਂ ਆਪ ਲਵਾਈਆਂ, ਉਹਨਾਂ ਨੇ ਏਜੰਸੀ ਵਾਲਿਆਂ ਨੇ ਲਾਈਆਂ।
ਰੁਕ ਰੁਕ ਉਸਤਾਦ, ਗੋਲੀਆਂ ਕਾਹਤੋਂ ਚਲਾਈਆਂ ਆਂਦਿਆਂ ਤੂੰ?
ਹਾਂ ਯਾਰ, ਯਾਰ ਗੋਲੀਆਂ ਨਹੀਂ ਯਾਰ, ਗੱਡੀ ਧੋਣ ਦਿਆਂ ਵਾਂ।
ਪਾਣੀ ਵਾਲੀ ਗੋ ਪਾਣੀ ਵਾਲੀ ਪਿਸਤੌਲ ਆ ਇਹ।
ਉਹ ਯਾਰ ਨਹੀਂ, ਗੱਡੀ ਧੋਣ ਵਾਸਤੇ ਆਵੇ।
ਉਹ ਤੇਰਾ ਭਲਾ ਹੋ ਜੇ।
ਆਉਂਦਾ ਹੀ ਨਾ ਸਵਾਦ, ਆਉਂਦਾ ਹੀ ਸਵਾਦ ਕਿ ਨਹੀਂ ਆਉਂਦਾ?
ਉਹ ਉਸਤਾਦ ਮੈਨੂੰ ਵੀ ਚਲਾ ਲੈਂਦੇ ਯਾਰ ਸਵਾਦ।
ਚਲਾ ਲਾ ਯਾਰ, ਤੂੰ ਚਲਾ ਲਾ, ਚਲਾ।
ਉਹ ਤੇ ਉਸਤਾਦ ਮੇਰੇ ਤੋਂ ਨਹੀਂ ਚੱਲਦੀ ਭਰਾਵਾ, ਤੂੰ ਹੀ ਚਲਾ ਏ।
ਉਹ ਦੇਖਿਆ ਸਰੀਰ ਬਹੁ ਆਪਣੇ ਇਧਰ ਡੋਲਾ ਜਿਹਾ ਕਰ ਭਰਾ ਦਾ, ਫਿਰ ਡੋਲਾ ਜਿਹਾ ਕਰ ਤੂੰ।
ਉਹ ਮੈਂ ਨਹੀਂ ਚਲਾਉਣੀ ਭਰਾਵਾ, ਮੈਂ ਨਹੀਂ ਚਲਾਉਂਦਾ। ਉਹ ਜਾ ਭਰਾਵਾ, ਮੈਂ ਨਹੀਂ ਚਲਾਉਂਦਾ, ਤੂੰ ਮੈਨੂੰ ਭਰਾਵਾ ਇਹੀ ਸਾਫ਼ ਕਰ ਲੈਣ ਦੇ। ਹਾਂ
ਓਏ ਉਸਤਾਦ ਹੁੰਨੇ ਉਸਤਾਦ। ਇੱਧਰ ਵੇਖੀ, ਇੱਧਰ ਵੇਖੀ,
ਹਾਂ। ਉਹ ਉਹ ਬੰਦ ਕਰ ਇਹਨੂੰ ਭਰਾਵਾ।
ਆਇਆ ਹੀ ਨਾ ਸਵਾਦ? ਆਈ ਫੀਲਿੰਗ ਨਹੀਂ ਆ ਪਿਸਤੌਲ ਵਾਲੀ? ਆਈ ਕਿ ਨਹੀਂ ਆਈ?
ਯਾਰ ਆਈ ਤਵਾ ਪਰ ਯਾਰ ਮੈਨੂੰ ਚਲਾਉਣੀ ਨਹੀਂ ਆਉਂਦੀ ਯਾਰ, ਡਰ ਲੱਗਦਾ ਮੈਨੂੰ ਯਾਰ।
ਸਵਾਦ ਆਇਆ ਹੀ ਨਾ? ਤੈਨੂੰ ਚਲਾਣੀ ਨਹੀਂ, ਡਰ ਲੱਗਦਾ ਤੈਨੂੰ। ਕੋਈ ਨਹੀਂ, ਸਿੱਖ ਜਾਏਗਾ ਜਦੋਂ ਤੈਨੂੰ ਤਿੰਨ ਚਾਰ ਵਾਰੀ ਗੱਡੀ ਧੋਣੀ ਪਈ ਹੁਣ।
ਯਾਰ ਗੱਲਬਾਤ ਆ ਪਰ ਯਾਰ ਸਟਾਰ ਮੈਂ
ਯਾਰ ਪਹਿਲਾਂ ਤੂੰ ਦੱਸ ਯਾਰ, ਪਹਿਲਾਂ ਤੂੰ ਦੱਸ ਲੈ ਯਾਰ, ਆ ਲੈ ਮੈਂ ਇੱਥੇ ਰੱਖ ਦਿੰਦਾ, ਤੂੰ ਦੱਸ
ਉਸਤਾਦ ਯਾਰ ਤੂੰ ਆ ਛੋਟੀ ਬਾਰੀ ਵੀ ਰੱਖੀ ਆ, ਤੁਸੀਂ ਆਪ ਲਵਾਈ ਆ ਇਹ?
ਯਾਰ। ਯਾਰ ਬਾਰੀ ਨੀ ਗੀ ਇਹ, ਸਨਰੂਫ ਆ ਯਾਰ, ਸਨਰੂਫ।
ਉਹ ਉਹ ਤੇਰਾ ਭਲਾ ਹੋ ਜੇ ਉਸਤਾਦ ਯਾਰ ਗ-
ਇਹ ਸਨਰੂਫ ਹੈ। ਤੇਰੇ ਵਰਗੇ ਜਦੋਂ ਕਿਤੇ ਵਿੱਚ ਗੱਡੀ 'ਚ ਬਹਿ ਕੇ ਤੰਗ ਕਰਨਾ, ਬਾਹਰ ਚੁੱਕ ਕੇ ਮਾਰੀ ਦੇ ਇਹਨਾਂ ਗੱਲਾਂ ਮਾਰਦਾ।
ਸ਼- ਓਏ ਯਾਰ ਉਹ ਉਸਤਾਦ ਉਰੇ ਆ, ਉਰੇ ਆ, ਉਰੇ ਆ ਉਸਤਾਦ ਉਰੇ ਆ।
ਹਾਂ ਹਾਂ, ਕੀ ਆ, ਕੀ ਆ, ਕੀ ਆ?
ਉਹ ਛੋਟੀ ਐਲਸੀਡੀ ਘਰਾਂ 'ਚ ਤੇ ਵੱਡੀ ਹੁੰਦੀ ਆ।
ਓਏ ਹੋਏ, ਡਰਾਤਾ ਯਾਰ ਮੈਨੂੰ, ਡਰਾਤਾ ਯਾਰ। ਮੈਂ ਕਿਹਾ ਪਤਾ ਨੀ ਕੀ ਲੱਗਾ। ਓਏ ਯਾਰ ਤੂੰ, ਤੇਰਾ ਦਿਮਾਗ ਕਿੱਦਾਂ ਦਾ? ਵੱਡੀ ਐਲ ਸੀ ਡੀ ਲਾ ਕੇ ਹੀ ਫੇਰ ਵੇਖਾਂਗੇ ਕਿੱਦਾਂ ਅੱਗੇ। ਕੱਲੀ ਐਲ ਸੀ ਡੀ ਟੀਵੀ ਵੇਖਣਾ ਕੱਲਾ ਵਿੱਚ।
ਉਹ ਇਹ ਕਾਹਤੋਂ ਲਵਾਈ ਆ ਯਾਰ ਤੁਸੀਂ?
ਉਹ ਜਾ ਯਾਰ।
ਇਹ ਡੋਰੇਮੋਨ ਦੇਖਣ ਨੂੰ?
ਨਹੀਂ, ਛੋਟਾ ਭੀਮ ਦੇਖਣ ਨੂੰ।
ਉਹ ਦੱਸ ਯਾਰ।
ਭਰਾਵਾ ਇਹ ਓਦਾਂ ਹੁੰਦੀ ਆ ਗੱਡੀ ਵਿੱਚ, ਓਦਾਂ ਹੁੰਦੀ ਛੋਟੀ ਐਲ ਸੀ ਡੀ। ਉਹ ਜਾ ਯਾਰ,
ਅੱਛਾ ਯਾਰ ਗੱਡੀ ਭਰਤੀ ਧਾਕੜ ਹੀ ਲਈ। ਉਸਤਾਦ ਇਹ 'ਚ ਚਾਬੀ ਕਿੱਦਾਂ ਲੱਗਦੀ ਆ? ਇੱਧਰ ਉਹ ਚਾਬੀ ਲਾਉਣ ਵਾਲਾ ਹੀ ਹੈ ਨੀਗਾ।
ਯਾਰ ਇਹ ਚਾਬੀ ਯਾਰ, ਤੂੰ ਕਿੱਦਾਂ ਦੀਆਂ ਯਾਰ ਗੱਲਾਂ ਕਰਦਾ ਯਾਰ? ਇਹ ਚਾਬੀ ਤੋਂ ਬਿਨਾਂ ਵਾ, ਬਟਨ ਵਾਲੀ, ਬਟਨ ਵਾਲੀ।
ਉਹ ਜਾ ਭਰਾਵਾ ਉਸਤਾਦ ਯਾਰ, ਤੁਸੀਂ ਤਾਂ ਕਵਰ ਵੀ ਨਹੀਂ ਲਾਏ ਇਹ ਤੋਂ।
ਯਾਰ ਕਿੱਦਾਂ ਦੀਆਂ ਗੱਲਾਂ ਕਰਨ ਦਿਆਂ ਯਾਰ ਤੂੰ ਯਾਰ, ਨਵੀਂ ਗੱਡੀ ਆ, ਕਵਰ ਕਿਉਂ ਲਾਣੇ ਯਾਰ? ਹੱਦ ਹੋਈ ਪਈ ਤੇਰੇ ਵਾਲੀ ਯਾਰ। ਤੂੰ ਭਰਾਵਾ ਗੱਡੀ ਤੋਂ ਕੰਮ ਕਰ ਜਾ।
ਉਸ ਉਸਤਾਦ ਉਰੇ ਆ, ਉਰੇ ਉਰੇ ਆ।
ਹਾਂ
ਤੁਸੀਂ ਬੋਲ ਵੀ ਰੱਖੀ ਆ ਯਾਰ।
ਆਹੋ, ਫੁੱਟਬਾਲ ਖੇਡਦਾ ਮੈਂ ਅੰਦਰ।
ਉਹ ਯਾਰ ਦੱਸ ਯਾਰ, ਆ ਕੀ ਆ ਯਾਰ ਤੂੰ ਪਹਿਲਾਂ?
ਯਾਰ ਸਟੀਅਰਿੰਗ ਆ ਭਰਾਵਾ, ਸਟੀਅਰਿੰਗ ਗੱਡੀ ਚਲਾਉਣ ਵਾਸਤੇ, ਟਾਇਰ ਘੁਮਾਉਣ ਵਾਸਤੇ ਅਗਲੇ। ਫੇਰ ਉਹੀ ਗੱਲਾਂ ਯਾਰ, ਫੇਰ ਉਹੀ ਗੱਲਾਂ ਕਰਦਾ ਈ, ਫੇਰ ਟੋਕਦਾ ਹੀ ਮੈਨੂੰ, ਟੋਕਦਾ ਹੀ ਯਾਰ ਯਾਰ
ਹਾਂ ਉਸਤਾਦ ਉਸਤਾਦ ਉਰੇ ਆ, ਗੱਲ ਸੁਣ।
ਕੀ ਆ, ਕੀ ਆ?
ਉਸਤਾਦ ਸ਼ਾਰਕ ਕਿੱਥੇ ਰੱਖੀ ਆ ਤੁਸੀਂ?
ਕਿਤੇ ਵੀ ਨਹੀਂ। ਸ਼ਾਰਕ ਕਿੰਨੇ ਰੱਖੀ?
ਓਏ ਆ ਵੇਖ ਯਾਰ, ਸ਼ਾਰਕ ਦਾ ਉਹ ਮੂੰਹ ਆ ਉੱਪਰ ਦਾ।
ਯਾਰ ਕੀ ਕਵਾਂ ਯਾਰ ਹੁਣ ਮੈਂ ਤੈਨੂੰ ਕੀ ਕਵਾਂ ਯਾਰ, ਮੈਂ ਕਿੱਧਰ ਫਸ ਗਿਆ ਯਾਰ ਤੈਨੂੰ ਕਹਿ।
ਓ ਯਾਰ ਓ ਯਾਰ ਦੱਸ ਦੇ ਹੁਣ
ਭਰਾਵਾ ਯਾਰ ਇਹ ਉਹ ਇਹ ਯਾਰ ਅੰਟੀਨਾ, ਅੰਟੀਨਾ ਗੱਡੀ ਦਾ ਟਾਵਰ ਆਏ।
ਕੀ ਆ। ਉਹ ਅੱਛਾ
ਕਿਉਂ ਨਹੀਂ ਯਾਰ, ਫੇਰ ਉਹੀ ਗੱਲਾਂ ਯਾਰ, ਫੇਰ ਉਹੀ ਗੱਲਾਂ, ਫੇਰ ਉਹੀ ਗੱਲਾਂ।
ਉਸਤਾਦ ਯਾਰ ਤੈਨੂੰ ਪਤਾ ਯਾਰ।
ਚੱਲ ਯਾਰ, ਚੱਲ ਜਾ ਤੂੰ ਜਾ, ਜਾ ਭਰਾ ਮੇਰਾ, ਜਾ ਤੂੰ, ਜਾ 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 ਨਿਕਲ ਜਾ, ਮੈਂ ਆਪ ਹੀ ਧੋ ਲਊਂਗਾ।
ਓ ਯਾਰ ਚੱਲ ਠੀਕ ਆ, ਚੱਲਾਂ ਵਾਂ ਮੈਂ ਯਾਰ। ਚੱਲ ਯਾਰ ਚੱਲਾਂ ਮੈਂ।
ਫਸਾ ਦਿੰਦਾ ਹਰ ਵਾਰੀ, ਟੋਕਦਾ ਬੜਾ, ਟੋਕਦਾ ਬੜਾ ਮੈਨੂੰ। ਇਹੀ ਗੱਲਾਂ ਦੀਆਂ ਮਾੜੀਆਂ, ਟੋਕਦਾ ਬੜਾ। ਇਹਦੇ ਕੰਮ ਕਰਨ ਦੇ ਇਰਾਦੇ ਹੈ ਨਹੀਂ ਇਹਦੇ। ਰਹਿਣ ਦੇ, ਅਸੀਂ ਆਪ ਹੀ ਧੋ ਲਾਂਗੇ। ਸਰਫ ਹੀ ਮਾਰਨੀ, ਮਾਰ ਤੇ ਦਿੱਤੀ ਉਹਨੇ, ਪਾਣੀ ਇੱਕ ਵਾਰੀ ਮਾਰ ਦਿੰਨੇ ਆ। ਤੇ ਮਿਲਦੇ ਆ ਆਪਾਂ ਅਗਲੀ ਵੀਡੀਓ ਦੇ ਵਿੱਚ ਮਿੱਤਰੋ, ਬਾਏ ਬਾਏ। ਕੱਟ ਦੇ।